ਮੰਮੀ, ਮੈਂ ਝਾੜੂ ਲਾਈ, ਨਾਲੇ ਮੈਂ ਪੋਚਾ ਲਾਤਾ ਉੱਪਰ ਤੇ ਰੋਟੀ ਪਾਣੀ ਬਣਾ ਰਹੀ ਹਾਂ ਜੀ ਮੈਂ, ਤੇ ਤੁਸੀਂ ਖਾ ਲਿਓ ਹੁਣ, ਹਨਾ।
ਹਾਂ ਪੁੱਤ। ਹਾਂ। ਠੀਕ ਹੈ।
ਐਕਸਕਿਊਜ਼ ਮੀ, ਰੋਟੀ ਪਾਣੀ ਬਣਾਓਗੇ ਨਾ, ਮੈਂ ਰੋਟੀ ਪਾਣੀ ਨਹੀਂ ਖਾਣਾ ਪਲੀਜ਼। ਮੈਨੂੰ ਪਾਸਤਾ ਬਣਾ ਕੇ ਦਿਓ, ਕਿਉਂਕਿ ਤੁਹਾਨੂੰ ਪਤਾ ਹੈ ਮੈਨੂੰ ਰੋਟੀ ਵੈਸੇ ਵੀ ਪਸੰਦ ਨਹੀਂ ਹੈ। ਮੰਮਾ ਪਲੀਜ਼ ਤੁਸੀਂ ਸਮਝਾ ਦਿਓ ਆਪਣੀ ਲੈਂਗੁਏਜ ਦੇ ਵਿੱਚ।
ਸੀਮਾ ਦੇਖ ਪੁੱਤ, ਤੈਨੂੰ ਪਤਾ ਹੈ ਵੀ ਇਹ ਤੋਂ ਤਾਂ ਇੰਨਾ ਕੰਮ ਹੁੰਦਾ ਨਹੀਂ, ਨਾ ਇਹਨੇ ਆਪਦੇ ਘਰੇ ਕਰਿਆ ਕਦੇ। ਦੇਖ ਤਾਂ ਨਾ ਤਾਂ ਤੂੰ ਬਹੁਤਾ ਕੁਝ ਦਾਜ ਦਹੇਜ ਲੈ ਕੇ ਆਈ ਹੈ, ਇਹਦੇ ਬਾਪ ਨੇ ਪਤਾ ਕਿੱਡਾ ਤਕੜਾ ਵਿਆਹ ਕਰਿਆ। ਹੁਣ ਜਿਹੜਾ ਕੁਝ ਵੀ ਤੈਨੂੰ ਇਹ ਕਹਿੰਦੀ ਹੈ, ਪਾਸਤਾ ਪੂਸਤਾ ਜਿਹੜਾ ਵੀ ਖਾਣ ਨੂੰ ਕਹਿੰਦੀ ਹੈ, ਉਹੀ ਚੀਜ਼ ਬਣੂਗੀ। ਜਿਹੜੀ ਇਹਨੇ ਚੀਜ਼ ਖਾਣੀ ਹੈ ਉਹ ਬਣਾ ਕੇ ਦੇ ਦੇ।
ਮੰਮੀ, ਮੈਂ ਤਾਂ ਕਦੇ ਪਾਸਤਾ ਬਣਾਇਆ ਹੀ ਨਹੀਂ।
ਹੂੰ।
ਬਣਾਉਣੀ ਪਏਗੀ, ਸਮਝ ਆਈ? ਜੇ ਅੱਜ ਬਣਾਏਂਗੀ ਤਾਂ ਹੀ ਸਿੱਖੇਂਗੀ। ਔਰ ਵੈਸੇ ਵੀ ਆ ਗੰਦੇ ਝਾੜੂ ਵਾਲੇ ਹੱਥ ਨਾ ਏਦਾਂ ਲੈ ਕੇ ਜਾਈਂ ਕਿਚਨ 'ਚ ਪਲੀਜ਼। ਮੈਨੂੰ ਸਫਾਈ ਬਹੁਤ ਪਸੰਦ ਹੈ। ਔਰ ਪਲੀਜ਼ ਨਾ ਚੱਜ ਦੇ ਸੂਟ ਪਾ ਕੇ ਰੱਖਿਆ ਕਰ, ਜੇ ਸੂਟ ਨਹੀਂ ਹੈਗੇ ਨਾ, ਅਮ, ਆਹ ਜਿਹੜਾ ਸੂਟ ਹੈ ਨਾ ਮੇਰਾ, ਮੈਂ ਇਹ ਦੋ ਦਿਨ ਬਾਅਦ ਅ, ਇੱਕ ਵਾਰੀ ਹੋਰ ਪਾ ਲੈਂਦੀ ਹਾਂ, ਫਿਰ ਤੈਨੂੰ ਦੇ ਦਾਂਗੀ, ਠੀਕ ਹੈ? ਫਿਰ ਤੂੰ ਯੂਜ਼ ਕਰਨ ਲੱਗ ਜਾਈਂ।
ਨਾ ਹੁਣ ਸੁਣਦੀ ਕੀ ਐ? ਹੁਣ ਤੈਨੂੰ ਸੁਣਿਆ ਨਹੀਂ ਹੈਗਾ? ਜਾਂ ਵਗ ਜਾ ਹੁਣ ਰਸੋਈ 'ਚ, ਕਰ ਲੈ ਜਾ ਕੇ, ਬਣਾ ਲੈ ਜਿਹੜਾ ਕੁਝ ਕਹਿੰਦੀ ਹੈ ਉਹ ਬਣਾ ਕੇ ਦੇ, ਮੈਂ ਤੈਨੂੰ ਦੱਸਾਂ।
ਮੰਮੀ, ਮੇਰੀ ਨਾ ਮੰਮੀ ਬਿਮਾਰ ਹੈਗੀ, ਮੈਂ ਉਹਦਾ ਪਤਾ ਲੈ ਕੇ ਆਉਣੀ ਆ।
ਹੂੰ। ਹਾਂ। ਅੱਛਾ।
ਛੇਤੀ ਆ ਜਾਊਂਗੀ ਮੈਂ ਸ਼ਾਮ ਨੂੰ।
ਚੱਲ ਠੀਕ ਹੈ ਫਿਰ, ਛੇਤੀ ਮੁੜ ਆਈਂ, ਛੇਤੀ ਆ ਜਾ। ਡਿੰਪਲ ਪੁੱਤ, ਕੀ ਕਰ ਰਹੀ ਹੈ?
ਮੰਮੀ, ਤੁਹਾਨੂੰ ਵੀ ਤਾਂ ਦਿਖ ਰਿਹਾ ਨਾ ਕਿ ਮੈਂ ਆਪਣੀ ਸਨੈਪਸ ਖਿੱਚ ਰਹੀ ਹਾਂ ਫੋਨ ਦੇ ਵਿੱਚ।
ਦੇਖੀ ਮੈਂ ਕਹਿੰਦੀ ਪੁੱਤ, ਤੂੰ ਆਹ ਦੋ ਰੋਟੀਆਂ ਲਾ ਕੇ ਦੇ ਦਿੰਦੀ, ਮੈਨੂੰ ਭੁੱਖ ਲੱਗ ਰਹੀ ਸੀ।
ਕੀ?
ਹਾਂ।
ਰੋਟੀਆਂ, ਔਰ ਉਹ ਵੀ ਮੈਂ? ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੁਹਾਨੂੰ ਮੰਮੀ ਚੰਗਾ ਭਲਾ ਪਤਾ ਆ ਕਿ ਮੇਰੇ ਡੈਡੀ ਨੇ ਨਾ ਵਿਆਹ ਦੇ ਵਿੱਚ ਇੰਨੇ ਪੈਸੇ ਦਿੱਤੇ ਸੀ ਤੁਹਾਨੂੰ, ਤੇ ਨਾਲੇ ਕਿੰਨਾ ਵੱਡਾ ਵਿਆਹ ਕੀਤਾ ਸੀਗਾ। ਉਹ ਇਸ ਵਾਸਤੇ ਨਹੀਂ ਕਿ ਮੈਂ ਤੁਹਾਡੀ ਨੌਕਰਾਣੀ ਬਣ ਕੇ ਰਹੂੰਗੀ। ਰੋਟੀਆਂ ਵਾਸਤੇ ਨਾ ਤੁਹਾਡੀ ਵੱਡੀ ਨੂੰਹ ਹੈਗੀ ਆ, ਪਲੀਜ਼ ਉਹਨੂੰ ਕਿਹਾ ਕਰੋ। ਔਰ ਨਾਲੇ ਵੈਸੇ ਮੈਂ ਤਾਂ ਪੀਜ਼ਾ ਖਾ ਚੁੱਕੀ ਹਾਂ, ਸੈਂਡਵਿਚ ਖਾ ਚੁੱਕੀ ਹਾਂ, ਮੈਨੂੰ ਭੁੱਖ ਨਹੀਂ ਹੈ। ਤੁਸੀਂ ਜਿੰਨੀਆਂ ਬਣਾਉਣੀ ਨਾ ਆਪੇ ਜਾ ਕੇ ਬਣਾ ਸਕਦੇ ਹੋ। ਔਰ ਮੈਨੂੰ ਨਾ ਦੁਬਾਰਾ ਆ ਕੇ ਡਿਸਟਰਬ ਨਾ ਕਰਿਓ ਪਲੀਜ਼। ਅੱਜ ਤਾਂ ਕਹਿ ਤਾ, ਮੁੜ ਕੇ ਨਾ ਮੈਨੂੰ ਕਹਿ ਦਿਓ ਵੀ ਮੈਂ ਤੁਹਾਡੀਆਂ ਰੋਟੀਆਂ ਬਣਾਉਂਗੀ। ਹੋਈ ਆਖਿਆ ਮੈਂ ਥੋੜਾ ਰੋਟੀਆਂ ਬਣਾਉਂਗੀ। ਹਮ। ਜਾਓ ਪਲੀਜ਼।
ਚੱਲ ਦੱਸ ਗੁਰਮੀਤ, ਦੱਸ ਇਹ ਤੈਂ ਕੀ ਕਰ ਲਿਆ? ਕੀ ਪੈਸੇ ਦੇ ਚੱਕਰ 'ਚ, ਪੈਸੇ ਦੇ ਲਾਲਚ 'ਚ ਤੈਂ ਇਹੋ ਜਿਹੀ ਨੂੰਹ ਲਿਆਂਦੀ ਜਿਹੜੀ ਜਿਵੇਂ ਮੂੰਹ ਪਾਣੀ ਨਹੀਂ ਧਰਦੀ। ਇਹਦੇ ਨਾਲੋਂ ਤਾਂ ਮੇਰੀ ਨੂੰਹ ਦੂਜੀ ਬਹੁਤ ਚੰਗੀ ਹੈ ਭਾਈ। ਬੇਸ਼ੱਕ ਨਹੀਂ ਦਾਜ ਦਹੇਜ ਲਿਆਈ ਕੁਛ, ਪਰ ਇੱਜ਼ਤ ਤਾਂ ਸਾਡੀ ਕਰਦੀ ਹੈ। ਇਹਦੇ ਨਾਲ ਤਾਂ ਪੰਗਾ ਲੈ ਲਿਆ। ਸਾਨੂੰ ਤਾਂ ਇਹ ਜਮੀ ਪਾਣੀ ਦੀ ਘੁੱਟ ਨਹੀਂ ਦਿੰਦੀ, ਕੱਲ੍ਹ ਨੂੰ ਕਿਹੜੀਆਂ ਰੋਟੀਆਂ ਦੇਊਗੀ ਸਾਨੂੰ ਇਹ? ਨਾ ਭਾਈ, ਇਹਦੇ ਨਾਲ ਤਾਂ ਮੇਰੀ ਤਾਂ ਸੀਮਾ ਹੀ ਚੰਗੀ ਹੈ, ਇੰਨੀ ਇੱਜ਼ਤ ਕਰਦੀ ਹੈ ਸਾਡੀ। ਬੰਦਾ ਭਾਈ ਗਰੀਬ ਹੋਵੇ ਪਰ ਇੱਜ਼ਤ ਵਾਲਾ ਹੋਵੇ, ਕੀ ਇਹੋ ਜਿਹੇ ਅਮੀਰ ਦਾ ਕਰਨਾ ਹੈ।